ਧਨਾਸਰੀ ਮਹਿਲਾ ਤੀਜਾ। ਹਰਿ ਨਾਮ ਧਨ ਨਿਰਮਲ ਅਤ ਅਪਾਰਾ, ਗੁਰ ਕੈ ਸ਼ਬਦ ਭਰੇ ਭੰਡਾਰਾ। ਨਾਮ ਧਨ ਬਿਨ ਹੋਰ ਸਭ ਬਿਖ ਜਾਣ, ਮਾਇਆ ਮੋਹੇ ਜਲੈ ਅਭਿਮਾਨ। ਹਰ ਨਾਮ ਧਨ ਨਿਰਮਲ ਅਤ ਅਪਾਰਾ। ਪਰਮਾਤਮਾ ਦਾ ਨਾਮ ਧਨ ਪਵਿੱਤਰ ਧਨ ਹੈ, ਕਦੇ ਵੀ ਨਾ ਮੁੱਕਣ ਵਾਲਾ ਧਨ ਹੈ। ਗੁਰ ਕਾ ਸ਼ਬਦ ਭਰੇ ਭੰਡਾਰਾ, ਗੁਰੂ ਦੇ ਸ਼ਬਦ ਵਿੱਚ ਜੁੜਿਆ ਮਨੁੱਖ ਦੇ ਮਨ ਅੰਦਰ ਪਰਮਾਤਮਾ ਦੇ ਨਾਮ ਧਨ ਦੇ ਖਜ਼ਾਨੇ ਭਰ ਜਾਂਦੇ ਨੇ। ਨਾਮ ਧਨ ਬਿਨ ਹੋਰ ਸਭ ਬਿਖ ਜਾਣ। ਗੁਰੂ ਅਮਰਦਾਸ ਜੀ ਕਹਿੰਦੇ ਕਿ ਪਰਮਾਤਮਾ ਦੇ ਨਾਮ ਧਨ ਤੋਂ ਬਿਨਾਂ ਹੋਰ ਕੋਈ ਜਿਹੜਾ ਧਨ ਹੈ, ਭਾਵ ਜੋ ਦੁਨੀਆ ਵਾਲਾ ਧਨ ਹੈ, ਉਹਨੂੰ ਜ਼ਹਿਰ ਸਮਝ। ਜ਼ਹਿਰ ਕਿਉਂ ਸਮਝ? ਕਿਉਂਕਿ ਉਹ ਤੇਰੇ ਆਤਮਿਕ ਜੀਵਨ ਨੂੰ ਮਾਰ ਮੁਕਾਉਂਦਾ ਹੈ। ਦੁਨੀਆ ਦੇ ਵਿੱਚ ਖਾਣ ਪੀਣ ਵਾਲੀਆਂ ਵਸਤਾਂ ਨੂੰ ਅਸੀਂ ਜੇ ਦੋ ਹਿੱਸਿਆਂ 'ਚ ਵੰਡ ਲਈਏ, ਇੱਕ ਤਾਂ ਭੋਜਨ ਹੈ, ਇੱਕ ਜ਼ਹਿਰ ਹੈ। ਭੋਜਨ ਖਾਵਾਂਗੇ, ਸਾਡੇ ਸਰੀਰ ਨੂੰ ਤੰਦਰੁਸਤੀ ਮਿਲੇਗੀ, ਊਰਜਾ ਮਿਲੇਗੀ। ਭੋਜਨ ਸਾਡੇ ਸਰੀਰ ਦੀ ਲੋੜੀਂਦੀ ਚੀਜ਼ ਹੈ। ਜ਼ਹਿਰ ਖਾਵਾਂਗੇ ਤਾਂ ਸਰੀਰ ਦੇ ਅੰਦਰ ਖਰਾਬੀ ਹੋਏਗੀ, ਟੁੱਟ ਭੱਜ ਹੋਏਗੀ, ਮਰ ਵੀ ਜਾਵਾਂਗੇ। ਜਦੋਂ ਗੱਲ ਆ ਜਾਂਦੀ ਹੈ ਦੁਨਿਆਵੀ ਧਨ ਤੇ ਪ੍ਰਮਾਤਮਾ ਦੇ ਨਾਮ ਧਨ ਦੀ, ਭੋਜਨ ਸਰੀਰ ਲਈ ਜ਼ਰੂਰੀ ਸੀ, ਹੁਣ ਇੱਥੇ ਮਨ ਦੀ ਗੱਲ ਹੋ ਰਹੀ ਹੈ। ਮਨ ਦੇ ਲਈ ਜਿਹੜਾ ਦੁਨਿਆਵੀ ਧਨ ਹੈ ਉਹ ਜ਼ਹਿਰ ਹੈ, ਪ੍ਰਮਾਤਮਾ ਦਾ ਨਾਮ ਧਨ ਅੰਮ੍ਰਿਤ ਹੈ। ਨਾਮ ਧਨ ਸਾਡੀ ਆਤਮਾ ਨੂੰ ਜੀਵਨ ਬਖਸ਼ਦਾ ਹੈ ਤੇ ਦੁਨਿਆਵੀ ਧਨ ਸਾਡੀ ਆਤਮਾ ਨੂੰ ਮੌਤ ਬਖਸ਼ਦਾ ਹੈ। ਇਹ ਮੰਨ ਕੇ ਚੱਲੀਏ। ਥੋੜ੍ਹੀ ਜਿਹੀ ਕਨਫਿਊਜ਼ਨ ਕਹਿ ਲਓ ਜਾਂ ਸਮੱਸਿਆ ਕਹਿ ਲਓ ਇੱਥੇ ਪੈਦਾ ਹੋ ਜਾਂਦੀ ਹੈ ਕਿ ਹੁਣ ਜਿਹੜਾ ਇਹ ਦੁਨੀਆ ਦਾ ਦਸਤੂਰ ਬਣ ਚੁੱਕਿਆ ਹੈ, ਦੁਨੀਆ ਦਾ ਜਿਹੜਾ ਇਹ ਸਿਸਟਮ ਬਣ ਚੁੱਕਿਆ, ਉਸ ਸਿਸਟਮ ਦੇ ਤਹਿਤ ਦੁਨਿਆਵੀ ਧਨ ਸਰੀਰ ਲਈ ਜ਼ਰੂਰੀ ਹੋ ਗਿਆ, ਆਤਮਾ ਦੇ ਲਈ, ਮਨ ਦੇ ਲਈ ਅੱਜ ਵੀ ਉਹ ਜ਼ਹਿਰ ਹੀ ਹੈ। ਇਸੇ ਅੰਗ ਦੀ ਗੁਰਬਾਣੀ ਚ ਅੱਗੇ ਆਪਾਂ ਹੋਰ ਵਿਸਥਾਰ 'ਚ ਇਸ ਵਿਸ਼ੇ ਤੇ ਗੱਲ ਕਰਨੀ ਹੈ।
ਮਨ ਦੇ ਲਈ, ਆਤਮਾ ਦੇ ਲਈ ਦੁਨਿਆਵੀ ਧਨ ਅੱਜ ਵੀ ਜ਼ਹਿਰ ਹੈ, ਪਰ ਸਰੀਰ ਨੂੰ ਚਲਾਉਣ ਦੇ ਲਈ, ਸਰੀਰ ਦੇ ਵਾਸਤੇ ਭੋਜਨ ਖਰੀਦਣ ਦੇ ਲਈ, ਸਰੀਰ ਨੂੰ ਢੱਕਣ ਦੇ ਲਈ, ਕੱਪੜੇ ਖਰੀਦਣ ਦੇ ਲਈ ਇਹ ਦੁਨਿਆਵੀ ਧਨ ਜ਼ਰੂਰੀ ਹੋ ਗਿਆ। ਇਹ ਨਹੀਂ ਕਿ ਤੁਸੀਂ ਇਸ ਸਿਸਟਮ ਚੋਂ ਬਾਹਰ ਨਹੀਂ ਨਿਕਲ ਸਕਦੇ, ਬਿਲਕੁਲ ਨਿਕਲ ਸਕਦੇ ਹੋ ਤੇ ਆਸਾਨੀ ਨਾਲ ਹੀ ਨਿਕਲ ਸਕਦੇ ਹੋ, ਪਰ ਤੁਹਾਡੇ ਪਰਿਵਾਰ ਦਾ ਸਾਥ ਹੋਣਾ ਜ਼ਰੂਰੀ ਹੈ। ਜੇ ਤੁਹਾਡਾ ਪਰਿਵਾਰ ਸਾਥ ਦੇਵੇ ਤਾਂ ਇੱਕ ਬੜਾ ਹੀ ਸਾਦਾ ਜੀਵਨ ਬਣਾਇਆ ਜਾ ਸਕਦਾ ਹੈ, ਜਿਹਦੇ 'ਚ ਦੁਨਿਆਵੀ ਧਨ ਦੀ ਅਹਿਮੀਅਤ ਬਹੁਤ ਘੱਟ ਜਾਏਗੀ, ਬਿਲਕੁਲ ਖਤਮ ਤੇ ਨਹੀਂ ਹੋਣੀ, ਇਹ ਤੇ ਅਸੀਂ ਮੰਨ ਕੇ ਚੱਲੀਏ। ਪੈਸੇ ਦੀ ਜ਼ਰੂਰਤ ਤੇ ਇਸ ਦੁਨੀਆ ਦੇ ਵਿੱਚ ਰਹਿੰਦਿਆਂ ਸਾਨੂੰ ਰਹੇਗੀ ਹੀ ਰਹੇਗੀ, ਪਰ ਉਹ ਕਿੰਨੀ ਰਹੇਗੀ ਇਹ ਕਿਤੇ ਨਾ ਕਿਤੇ ਅਸੀਂ ਐਡਜਸਟ ਕਰ ਸਕਦੇ ਹਾਂ। ਠੀਕ ਹੈ ਜੀ। ਨਾਮ ਧਨ ਬਿਨ ਹੋਰ ਸਭ ਬਿਖ ਜਾਣ, ਮਾਇਆ ਮੋਹ ਜਲੈ ਅਭਿਮਾਨ। ਜਿਹੜਾ ਬੰਦਾ ਮਾਇਆ ਦੇ ਮੋਹ 'ਚ ਪੈ ਗਿਆ, ਉਹਦੇ ਅੰਦਰ ਹੰਕਾਰ ਪੈਦਾ ਹੋ ਜਾਂਦਾ ਹੈ ਤੇ ਉਹ ਹੰਕਾਰ ਤੁਹਾਡੀ ਆਤਮਾ ਨੂੰ ਸਾੜਦਾ। ਗੁਰਮੁਖ ਹਰਿ ਰਸ ਚਾਖੈ ਕੋਏ, ਤਿਸ ਸਦਾ ਆਨੰਦ ਹੋਵੈ ਦਿਨ ਰਾਤੀ, ਪੂਰੈ ਭਾਗ ਪ੍ਰਾਪਤ ਹੋਏ। ਰਹਾਉ। ਜਿਹੜਾ ਵੀ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦੇ ਨਾਮ ਦਾ ਸਵਾਦ ਚੱਖਦਾ ਹੈ, ਉਸ ਨੂੰ ਦਿਨ ਰਾਤ ਹਰ ਵੇਲੇ ਆਤਮਿਕ ਆਨੰਦ ਮਿਲਿਆ ਰਹਿੰਦਾ ਹੈ। ਪਰ ਇਹ ਹਰ ਨਾਮ ਰਸ ਪੂਰੀ ਕਿਸਮਤ ਨਾਲ ਹੀ ਮਿਲਦਾ ਹੈ, ਪੂਰਾ ਭਾਗ ਪ੍ਰਾਪਤ ਹੋਏ। ਸ਼ਬਦ ਦੀਪਕ ਵਰਤੈ ਤਿਹੁ ਲੋਏ, ਜੋ ਚਾਖੈ ਸੋ ਨਿਰਮਲ ਹੋਏ। ਨਿਰਮਲ ਨਾਮ ਹਉਮੈ ਮਲ ਧੋਏ, ਸਾਚੀ ਭਗਤ ਸਦਾ ਸੁਖ ਹੋਏ। ਗੁਰੂ ਦਾ ਸ਼ਬਦ ਮਾਨੋ ਦੀਵਾ ਹੈ ਜੋ ਸਾਰੇ ਸੰਸਾਰ ਦੇ ਵਿੱਚ ਚਾਨਣ ਕਰਦਾ ਹੈ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਨੂੰ ਚੱਖਦਾ ਹੈ, ਗੁਰੂ ਦੇ ਸ਼ਬਦ ਨੂੰ ਸੁਣਦਾ ਹੈ, ਸਮਝਦਾ ਹੈ, ਉਹਦੇ ਤੇ ਵਿਚਾਰ ਕਰਦਾ ਹੈ। ਸ਼ਬਦ ਨੂੰ ਚੱਖਣ ਤੋਂ ਭਾਵ ਇਹ ਹੈ ਕਿ ਤੁਸੀਂ ਸਿਰਫ ਸੁਣ ਨਹੀਂ ਲੈਣਾ, ਉਹਨੂੰ ਸਮਝਣਾ ਵੀ ਹੈ, ਉਹਦੇ ਤੇ ਵਿਚਾਰ ਵੀ ਕਰਨੀ ਹੈ ਆਪਣੇ ਮਨ ਦੇ ਵਿੱਚ ਕਿ ਇਸ ਸ਼ਬਦ ਨੂੰ, ਗੁਰੂ ਦੀ ਇਸ ਸਿੱਖਿਆ ਨੂੰ ਆਪਦੇ ਜੀਵਨ ਦੇ ਵਿੱਚ ਮੈਂ ਕਿਸ ਤਰੀਕੇ ਨਾਲ ਲਾਗੂ ਕਰ ਸਕਦਾ, ਕਿਉਂਕਿ ਹਰ ਇੱਕ ਇਨਸਾਨ ਦਾ ਜੀਵਨ ਵੱਖਰਾ ਹੈ। ਇੱਕ ਪ੍ਰੋਟੋਕੋਲ ਹਰ ਇੱਕ ਦੇ ਜੀਵਨ ਤੇ ਲਾਗੂ ਨਹੀਂ ਹੋ ਸਕਦਾ। ਗੁਰੂ ਦੀ ਸਿੱਖਿਆ ਦਾ ਅਰਥ ਤੁਹਾਡੇ ਜੀਵਨ ਦੇ ਅਨੁਸਾਰ ਢਲੇਗਾ ਤੇ ਜਿੰਨਾ ਚਿਰ ਉਸ ਸਿੱਖਿਆ ਨੂੰ ਤੁਸੀਂ ਡੂੰਘਾਈ ਤੋਂ ਨਹੀਂ ਸਮਝਦੇ, ਓਨਾ ਚਿਰ ਉਹਨੂੰ ਆਪਦੇ ਜੀਵਨ ਦੇ ਅਨੁਸਾਰ ਤੁਸੀਂ ਢਾਲ ਨਹੀਂ ਸਕਦੇ, ਆਪਦੇ ਜੀਵਨ ਦੇ ਵਿੱਚ ਉਸ ਸਿੱਖਿਆ ਨੂੰ ਤੁਸੀਂ ਫਿੱਟ ਨਹੀਂ ਕਰ ਸਕਦੇ। ਤੇ ਗੁਰਬਾਣੀ ਨੂੰ ਸਮਝਣ ਦੀ ਇੱਕ ਕੋਸ਼ਿਸ਼ ਅਸੀਂ ਜੋ ਕਰ ਰਹੇ ਹਾਂ, ਇਹਦੇ ਪਿਛਲਾ ਕਾਰਨ ਇਹੀ ਹੈ ਕਿ ਅਸੀਂ ਇਹਨੂੰ ਡੂੰਘਾਈ ਤੋਂ ਸਮਝ ਸਕੀਏ, ਇਹਦੇ ਤੇ ਵਿਚਾਰ ਕਰ ਸਕੀਏ ਕਿ ਗੁਰੂ ਦੀਆਂ ਇਹਨਾਂ ਸਿੱਖਿਆਵਾਂ ਨੂੰ ਅਸੀਂ ਆਪਦੇ ਜੀਵਨ 'ਚ ਕਿਵੇਂ ਲਾਗੂ ਕਰਨਾ ਹੈ। ਅੰਤਲਾ ਜਿਹੜਾ ਸਾਡਾ ਟੀਚਾ ਹੈ, ਜਿਹੜਾ ਗੋਲ ਹੈ, ਉਹ ਹੈਗਾ ਆਤਮਿਕ ਸ਼ਾਂਤੀ ਪ੍ਰਾਪਤ ਕਰਨੀ। ਸੋ ਗੁਰੂ ਦੀਆਂ ਇਹਨਾਂ ਸਿੱਖਿਆਵਾਂ ਨੂੰ ਅਸੀਂ ਆਪਣੇ ਜੀਵਨ 'ਚ ਕਿਵੇਂ ਢਾਲੀਏ ਜਾਂ ਆਪਣੇ ਜੀਵਨ ਨੂੰ ਇਹਨਾਂ ਸਿੱਖਿਆਵਾਂ ਦੇ ਅਨੁਸਾਰ ਕਿਵੇਂ ਢਾਲੀਏ, ਇਹਨਾਂ ਸਿੱਖਿਆਵਾਂ ਨੂੰ ਆਪਣੇ ਜੀਵਨ 'ਚ ਕਿਵੇਂ ਫਿੱਟ ਕਰੀਏ ਕਿ ਅਸੀਂ ਉਹ ਆਤਮਿਕ ਸ਼ਾਂਤੀ ਜਿਹੜੀ ਹੈ ਨਾ, ਉਹ ਪ੍ਰਾਪਤ ਕਰ ਸਕੀਏ। ਸੋ ਗੁਰੂ ਦੇ ਸ਼ਬਦਾਂ ਨੂੰ, ਗੁਰਬਾਣੀ ਨੂੰ ਸਿਰਫ ਸੁਣਨਾ ਨਹੀਂ, ਸਮਝਣਾ ਵੀ ਹੈ, ਵਿਚਾਰ ਕਰਨੀ ਹੈ। ਗੁਰੂ ਦੇ ਸ਼ਬਦ ਨੂੰ ਚੱਖਣਾ, ਜੋ ਚਾਖੈ ਸੋ ਨਿਰਮਲ ਹੋਏ। ਜਿਨੇ ਵੀ ਇਸ ਸ਼ਬਦ ਨੂੰ ਚੱਖ ਲਿਆ, ਉਹ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ। ਅੰਦਰੋਂ ਵਿਕਾਰ ਖਤਮ ਹੋ ਜਾਂਦੇ ਹੈ, ਜੀਵਨ ਸੁਖਾਲਾ ਹੋ ਜਾਂਦਾ ਹੈ। ਨਿਰਮਲ ਨਾਮ ਹਉਮੈ ਮਲ ਧੋਏ। ਪਰਮਾਤਮਾ ਦਾ ਨਾਮ ਪਵਿੱਤਰ ਹੈ, ਜਿਹਦੇ ਅੰਦਰ ਇਹ ਵਸ ਗਿਆ ਉਹਦੇ ਅੰਦਰੋਂ ਹਉਮੈ ਦੀ ਮੈਲ ਖਤਮ ਹੋ ਜਾਂਦੀ ਹੈ, ਹਉਮੈ ਦੀ ਮੈਲ ਧੋਤੀ ਜਾਂਦੀ ਹੈ। ਸਦਾ ਥਿਰ ਪ੍ਰਭੂ ਦੀ ਭਗਤੀ ਦੀ ਬਰਕਤ ਨਾਲ ਮਨੁੱਖ ਦੇ ਅੰਦਰ ਸਦਾ ਥਿਰ ਆਨੰਦ ਟਿਕਿਆ ਰਹਿੰਦਾ ਹੈ। ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗ, ਤਿਸ ਸਦਾ ਹਰਖ ਨਾਹੀ ਕਦੇ ਸੋਗ। ਆਪ ਮੁਕਤ ਅਵਰਾ ਮੁਕਤ ਕਰਾਵੈ, ਹਰ ਨਾਮ ਜਪੈ ਹਰ ਤੇ ਸੁਖ ਪਾਵੈ। ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਕ। ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਰਸ ਚੱਖ ਲਿਆ, ਉਹ ਪ੍ਰਮਾਤਮਾ ਦੇ ਦਾਸ ਬਣ ਜਾਂਦੇ ਆ। ਉਹਨਾਂ ਨੂੰ ਸਦਾ ਆਤਮਿਕ ਆਨੰਦ ਪ੍ਰਾਪਤ ਰਹਿੰਦਾ ਹੈ, ਕੋਈ ਗਮ ਨਹੀਂ ਵਿਆਪਦਾ। ਤਿਸ ਸਦਾ ਹਰਖ। ਹਰਖ ਸ਼ਬਦ ਪੰਜਾਬੀ 'ਚ ਅਕਸਰ ਗੁੱਸੇ ਦੇ ਲਈ ਵਰਤਿਆ ਜਾਂਦਾ ਹੈ। ਦਰਅਸਲ ਇਸ ਸ਼ਬਦ ਦਾ ਅਰਥ ਖੁਸ਼ੀ ਹੈ। ਘੱਟੋ ਘੱਟ ਗੁਰਬਾਣੀ ਦੀਆਂ ਪੰਕਤੀਆਂ ਦੇ ਵਿੱਚ ਜਿੱਥੇ ਵੀ ਹਰਖ ਸ਼ਬਦ ਵਰਤਿਆ ਗਿਆ, ਇਹਦਾ ਭਾਵ ਖੁਸ਼ੀ ਹੈ। ਜਿਹੜਾ ਪਰਮਾਤਮਾ ਦਾ ਭਗਤ ਬਣ ਗਿਆ, ਤਿਸ ਸਦਾ ਹਰਖ, ਉਹਦੇ ਅੰਦਰ ਸਦਾ ਖੁਸ਼ੀ ਰਹਿੰਦੀ ਹੈ, ਆਨੰਦ ਰਹਿੰਦਾ ਹੈ, ਨਾ ਹੀ ਕਦੇ ਸੋਗ, ਕਦੇ ਗਮ ਨਹੀਂ ਆਉਂਦਾ। ਉਹ ਇਨਸਾਨ ਕਦੇ ਦੁਖੀ ਨਹੀਂ ਹੁੰਦਾ। ਆਪ ਮੁਕਤ ਅਵਰਾ ਮੁਕਤ ਕਰਾਵੈ। ਜਿਹਨੂੰ ਖੁਦ ਨੂੰ ਗੁਰਬਾਣੀ ਦੀ ਸਮਝ ਆ ਗਈ, ਖੁਦ ਜਿਹੜਾ ਪਵਿੱਤਰ ਜੀਵਨ ਵਾਲਾ ਹੋ ਗਿਆ, ਉਹ ਆਪ ਤਾਂ ਵਿਕਾਰਾਂ ਤੋਂ ਬਚਦਾ ਹੀ ਹੈ, ਹੋਰਨਾਂ ਨੂੰ ਵੀ ਬਚਾ ਲੈਂਦਾ ਹੈ। ਹਰ ਨਾਮ ਜਪੈ ਹਰ ਤੇ ਸੁਖ ਪਾਵੈ। ਉਹ ਵਡਭਾਗੀ ਮਨੁੱਖ ਸਦਾ ਪਰਮਾਤਮਾ ਦਾ ਨਾਮ ਜਪਦਾ ਰਹਿੰਦਾ ਤੇ ਪਰਮਾਤਮਾ ਪਾਸੋਂ ਸੁੱਖ ਹਾਸਲ ਕਰਦਾ ਹੈ। ਬਿਨ ਸਤਿਗੁਰ ਸਭ ਮੋਈ ਬਿਲ ਲਾਏ, ਅਨ ਦਿਨ ਦਾਜੈ ਸ਼ਾਂਤ ਨਾ ਪਾਏ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ, ਨਾਨਕ ਨਾਮ ਸ਼ਾਂਤ ਸੁਖ ਪਾਏ। ਹੇ ਭਾਈ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਸਾਰੀ ਲੁਕਾਈ ਦੁਖੀ ਹੋ ਕੇ ਆਤਮਿਕ ਮੌਤ ਸਹੇੜ ਲੈਂਦੀ ਆ। ਗੁਰੂ ਤੋਂ ਵਿਛੜ ਕੇ ਮਨੁੱਖ ਹਰ ਵੇਲੇ ਮਾਇਆ ਦੇ ਮੋਹ 'ਚ ਸੜਦੇ ਰਹਿੰਦੇ ਆ। ਹੁਣ ਤੁਸੀਂ ਖੁਦ ਸੋਚ ਕੇ ਦੇਖੋ, ਮਨੁੱਖ ਨੇ ਤਰੱਕੀ ਬੜੀ ਕਰ ਲਈ, ਬੜੀਆਂ ਸਹੂਲਤਾਂ ਦੀ ਇਜਾਦ ਕਰ ਲਈ, ਬੜੇ ਪੈਸੇ ਲੋਕ ਕਮਾਉਣ ਲੱਗ ਗਏ, ਪਰ ਕੀ ਅਸੀਂ ਇੰਨਾ ਸਭ ਕੁਝ ਕਮਾਉਣ ਤੋਂ ਬਾਅਦ ਵੀ, ਇੰਨੀਆਂ ਸੁੱਖ ਸਹੂਲਤਾਂ ਹਾਸਲ ਕਰਨ ਤੋਂ ਬਾਅਦ ਵੀ, ਕੀ ਅਸੀਂ ਆਤਮਿਕ ਤੌਰ ਤੇ ਸ਼ਾਂਤ ਹਾਂ, ਆਨੰਦਿਤ ਹਾਂ? ਕੀ ਅੱਜ ਦਾ ਮਨੁੱਖ ਅੱਜ ਤੋਂ 50 ਸਾਲ ਪਹਿਲਾਂ ਵਾਲੇ ਮਨੁੱਖ ਤੋਂ ਵੀ ਲਾ ਲਈਏ, ਕੀ ਅੱਜ ਦਾ ਮਨੁੱਖ ਜ਼ਿਆਦਾ ਖੁਸ਼ ਹੈ? ਮੈਨੂੰ ਤੇ ਨਹੀਂ ਲੱਗਦਾ। ਮੈਨੂੰ ਤੇ ਇੰਜ ਲੱਗਦਾ ਕਿ ਅੱਜ ਦਾ ਮਨੁੱਖ ਜਿੰਨਾ ਚਿੰਤਤ ਹੈ, ਜਿੰਨਾ ਚਿੰਤਾਵਾਂ ਦੇ ਵਿੱਚ ਅੱਜ ਮਨੁੱਖ ਘਿਰਿਆ ਹੋਇਆ, ਇੰਨਾ ਪੂਰੀ ਹਿਸਟਰੀ 'ਚ, ਪੂਰੇ ਇਤਿਹਾਸ 'ਚ ਕਦੇ ਨਹੀਂ ਚਿੰਤਾਵਾਂ 'ਚ ਘਿਰਿਆ ਸੀ। ਠੀਕ ਆ, ਮਨੁੱਖ ਨੇ ਉਹ ਸਮੇਂ ਵੀ ਦੇਖੇ ਨੇ ਜਿਹੜੇ ਬੜੇ ਤਸ਼ੱਦਦ ਭਰਪੂਰ ਸੀ, ਸਰੀਰਕ ਤੌਰ ਤੇ ਬੜੇ ਹੀ ਤਸ਼ੱਦਦ ਉਹਨੂੰ ਝੱਲਣੇ ਪੈਂਦੇ ਸੀ। ਛੋਟੇ-ਛੋਟੇ ਗੁਨਾਹ ਦੀਆਂ ਬੜੀਆਂ ਵੱਡੀਆਂ ਵੱਡੀਆਂ ਸਜ਼ਾਵਾਂ ਮਿਲ ਜਾਂਦੀਆਂ ਸਨ, ਕਿਧਰੇ ਜੰਗਾਂ ਲੱਗੀਆਂ ਰਹਿੰਦੀਆਂ ਸਨ, ਲੋਕ ਮਰਦੇ ਸੀ, ਜ਼ਖਮੀ ਹੁੰਦੇ ਸੀ, ਪਰ ਉਹ ਗੱਲਾਂ ਕਿਤੇ ਨਾ ਕਿਤੇ ਰੋਜ਼ਮਰਾ ਦੀਆਂ ਨਹੀਂ ਸੀ। ਇਹ ਨਹੀਂ ਸੀ ਕਿ ਬੰਦਾ ਹਰ ਰੋਜ਼ ਹੀ ਸਜ਼ਾਵਾਂ ਭੁਗਤੀ ਜਾਂਦਾ ਜਾਂ ਹਰ ਰੋਜ਼ ਹੀ ਜੰਗਾਂ ਲੜੀ ਜਾਂਦਾ। ਕਦੇ ਕਦਾਈ ਹੋਣ ਵਾਲੀਆਂ ਘਟਨਾਵਾਂ ਸੀ ਉਹ, ਤੇ ਅਕਸਰ ਜਦੋਂ ਇਹੋ ਜਿਹੀਆਂ ਘਟਨਾਵਾਂ ਦਾ ਕਿਸੇ ਨੂੰ ਸਾਹਮਣਾ ਕਰਨਾ ਪੈਂਦਾ ਸੀ, ਉਹ ਉਹਦੇ ਜੀਵਨ ਦਾ ਅੰਤਲਾ ਸਮਾਂ ਹੀ ਹੁੰਦਾ ਸੀ। ਜੰਗਾਂ ਦੇ ਵਿੱਚ ਜਾ ਕੇ ਕੋਈ ਮੁੜਦਾ ਸੀ, ਵਧੇਰੇ ਨਹੀਂ ਸੀ ਮੁੜਦੇ, ਤੇ ਦਰਦਨਾਕ ਸਜ਼ਾਵਾਂ ਜਿਨ੍ਹਾਂ ਨੂੰ ਮਿਲਦੀਆਂ ਸੀ ਉਹ ਬਚ ਨਹੀਂ ਸੀ ਪਾਉਂਦੇ। ਪਰ ਅੱਜ ਦਾ ਮਨੁੱਖ ਹਰ ਰੋਜ਼ ਹੀ ਚਿੰਤਾ 'ਚ, ਹਰ ਪਲ ਹੀ ਚਿੰਤਾ 'ਚ ਹੈ। ਉੱਠਦਿਆਂ ਹੀ ਸ਼ੁਰੂ ਹੋ ਜਾਂਦੀਆਂ ਚਿੰਤਾਵਾਂ, ਸੌਣ ਵੇਲੇ ਤੱਕ ਨਹੀਂ ਮੁੱਕਦੀਆਂ, ਸੌਣ ਤੋਂ ਬਾਅਦ ਵੀ ਸ਼ਾਇਦ ਨਹੀਂ ਮੁੱਕਦੀਆਂ। ਜਦੋਂ ਸਾਰਾ ਦਿਨ ਇੱਦਾਂ ਦੀਆਂ ਚਿੰਤਾਵਾਂ 'ਚ ਗੁਜ਼ਰਿਆ ਹੋਵੇ ਤੇ ਨੀਂਦ ਵੀ ਕਿੱਥੇ ਸਕੂਨ ਵਾਲੀ ਆਉਂਦੀ ਹੈ। ਸੋ ਗੁਰੂ ਤੋਂ ਦੂਰ ਹੋ ਕੇ, ਪਰਮਾਤਮਾ ਤੋਂ ਦੂਰ ਹੋ ਕੇ, ਮਾਇਆ ਦੇ ਮੋਹ ਦੇ ਵਿੱਚ ਫਸ ਕੇ ਇਹ ਲੁਕਾਈ ਦੁੱਖ ਭੋਗ ਰਹੀ ਹੈ, ਸੜ ਰਹੀ ਹੈ। ਅਨ ਦਿਨ ਦਾਝੈ ਸ਼ਾਂਤ ਨਾ ਪਾਏ। ਸ਼ਾਂਤੀ ਹੈ ਹੀ ਨਹੀਂ, ਆਨੰਦ ਹੈ ਨਹੀਂ। ਕਿੱਥੋਂ ਮਿਲਣਾ ਹੈ ਆਨੰਦ? ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਈ। ਗੁਰੂ ਦੇ ਲੜ ਜਦੋਂ ਤੁਸੀਂ ਲੱਗ ਗਏ, ਗੁਰਬਾਣੀ ਦੇ ਲੜ ਜਦੋਂ ਤੁਸੀਂ ਲੱਗ ਗਏ, ਤਾਂ ਤੁਹਾਡੇ ਅੰਦਰੋਂ ਤ੍ਰਿਸ਼ਨਾਵਾਂ ਮੁੱਕ ਜਾਂਦੀਆਂ। ਕਿਸੇ ਚੀਜ਼ ਦੀ ਤਾਂਘ ਹੀ ਨਹੀਂ ਰਹਿੰਦੀ, ਕੋਈ ਲਾਲਸਾ ਨਹੀਂ ਰਹਿੰਦੀ ਕਿ ਮੈਂ ਆਹ ਲੈ ਲਾਂ, ਮੈਂ ਉਹ ਲੈ ਲਾਂ। ਜਦੋਂ ਅੰਦਰੋਂ ਉਹ ਮੁੱਕ ਗਈ, ਆਨੰਦ ਆਪਣੇ ਆਪ ਹੀ ਆ ਜਾਂਦਾ ਹੈ, ਕਿਉਂਕਿ ਜਿੰਨਾ ਕੁ ਤੁਹਾਡੇ ਕੋਲੇ ਹੈਗਾ ਓਨੇ 'ਚ ਤੁਸੀਂ ਖੁਸ਼ ਹੋ ਜਾਂਦੇ। ਨਾਨਕ ਨਾਮ ਸ਼ਾਂਤ ਸੁਖ ਪਾਏ। ਹੇ ਨਾਨਕ, ਉਹ ਮਨੁੱਖ ਹਰ ਨਾਮ ਵਿੱਚ ਟਿਕ ਕੇ ਸ਼ਾਂਤੀ ਤੇ ਆਨੰਦ ਹਾਸਲ ਕਰ ਲੈਂਦਾ, ਜਿਹੜਾ ਗੁਰੂ ਦੇ ਲੜ ਲੱਗ ਜੇ। ਧਨਾਸਰੀ ਮਹਿਲਾ ਤੀਜਾ।
ਸਦਾ ਧਨ ਅੰਤਰ ਨਾਮ ਸਮਾਲੇ, ਜੀ ਜੰਤ ਜਿਨ ਹੈ ਪ੍ਰਤਪਾਲੇ। ਮੁਕਤ ਪਦਾਰਥ ਤਿਨ ਕਉ ਪਾਏ, ਹਰ ਕਾ ਨਾਮ ਰਤੇ ਲਿਵ ਲਾਏ। ਹੇ ਭਾਈ, ਜਿਸ ਪਰਮਾਤਮਾ ਨੇ ਸਾਰੇ ਜੀਵਾਂ ਦੀ ਪਾਲਣਾ ਕਰਨ ਦੀ ਜ਼ਿੰਮੇਵਾਰੀ ਲਈ ਹੋਈ ਹੈ, ਉਸ ਪਰਮਾਤਮਾ ਦਾ ਨਾਮ ਐਸਾ ਧਨ ਹੈ ਜੋ ਸਦਾ ਸਾਥ ਨਿਭਾਉਂਦਾ ਹੈ। ਇਹਨੂੰ ਆਪਣੇ ਅੰਦਰ ਸਾਂਭ ਕੇ ਰੱਖ। ਹੇ ਭਾਈ, ਵਿਕਾਰਾਂ ਤੋਂ ਖਲਾਸੀ ਕਰਾਉਣ ਵਾਲਾ ਨਾਮ ਧਨ ਉਹਨਾਂ ਮਨੁੱਖਾਂ ਨੂੰ ਮਿਲਦਾ ਹੈ ਜਿਹੜੇ ਸੁਰਤ ਜੋੜ ਕੇ ਪਰਮਾਤਮਾ ਦੇ ਨਾਮ ਰੰਗ 'ਚ ਰੰਗੇ ਰਹਿੰਦੇ ਹੈ। ਗੁਰ ਸੇਵਾ ਤੇ ਹਰ ਨਾਮ ਧਨ ਪਾਵੈ, ਅੰਤਰ ਪ੍ਰਗਾਸ ਹਰ ਨਾਮ ਧਿਆਵੈ। ਰਹਾਉ। ਹੇ ਭਾਈ, ਗੁਰੂ ਦੀ ਦੱਸੀ ਸੇਵਾ ਕਰਨ ਦੇ ਨਾਲ ਮਨੁੱਖ ਪਰਮਾਤਮਾ ਦਾ ਨਾਮ ਧਨ ਹਾਸਲ ਕਰ ਲੈਂਦਾ ਹੈ। ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਸਿਮਰਦਾ ਹੈ, ਉਸ ਦੇ ਅੰਦਰ ਆਤਮਿਕ ਜੀਵਨ ਦੀ ਸੂਝ ਪੈਦਾ ਹੋ ਜਾਂਦੀ ਹੈ। ਇਹੋ ਹਰ ਰੰਗ ਗੂੜਾ ਧਨ ਪਿਰ ਹੋਏ, ਸ਼ਾਂਤ ਸ਼ਿੰਗਾਰ ਰਾਵੇ ਪ੍ਰਭ ਸੋਏ। ਹਉਮੈ ਵਿੱਚ ਪ੍ਰਭ ਕੋਇ ਨਾ ਪਾਏ, ਮੂਲੋਂ ਭੂਲਾ ਜਨਮ ਗਵਾਏ। ਹੇ ਭਾਈ, ਪ੍ਰਭੂ ਪਤੀ ਦੇ ਪ੍ਰੇਮ ਦਾ ਇਹ ਗੂੜਾ ਰੰਗ ਉਸ ਜੀਵ ਇਸਤਰੀ ਨੂੰ ਚੜ੍ਹਦਾ ਜਿਹੜੀ ਆਤਮਿਕ ਸ਼ਾਂਤੀ ਨੂੰ ਆਪਣੇ ਜੀਵਨ ਦਾ ਗਹਿਣਾ ਬਣਾਉਂਦੀ ਹੈ। ਇਹ ਗੱਲ ਸਿਰਫ ਇਸਤਰੀਆਂ ਤੇ ਲਾਗੂ ਨਹੀਂ ਹੁੰਦੀ, ਪੁਰਸ਼ਾਂ ਤੇ ਵੀ ਬਰਾਬਰ ਲਾਗੂ ਹੁੰਦੀ ਹੈ ਕਿ ਜੇਕਰ ਤੁਸੀਂ ਆਪਦੇ ਸਰੀਰ ਨੂੰ ਸੋਹਣਾ ਬਣਾਉਣ ਦੀ ਬਜਾਏ, ਸਰੀਰ ਨੂੰ ਸ਼ਿੰਗਾਰਨ ਦੀ ਬਜਾਏ ਆਤਮਾ ਨੂੰ, ਮਨ ਨੂੰ ਸ਼ਿੰਗਾਰਨ ਦੇ ਉੱਤੇ ਜ਼ੋਰ ਦੇਵੋ। ਤੇ ਮਨ ਨੂੰ ਕਿਵੇਂ ਸ਼ਿੰਗਾਰੀਏ? ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣ ਕੇ, ਸਮਝ ਕੇ, ਲਾਗੂ ਕਰਕੇ ਮਨ ਨੂੰ ਸ਼ਿੰਗਾਰੋਗੇ ਤਾਂ ਦੂਸਰੇ ਨੂੰ ਵੱਧ ਭਾਓਗੇ। ਸੋ ਸ਼ਾਂਤ ਸ਼ਿੰਗਾਰ ਰਾਵੇ ਪ੍ਰਭ ਸੋਏ, ਹਉਮੈ ਵਿੱਚ ਪ੍ਰਭ ਕੋਇ ਨਾ ਪਾਏ। ਹੰਕਾਰ ਦੇ ਵਿੱਚ ਰਹਿ ਕੇ ਕੋਈ ਵੀ ਜੀਵ ਪ੍ਰਮਾਤਮਾ ਨੂੰ ਮਿਲ ਨਹੀਂ ਸਕਦਾ। ਮੂਲੋਂ ਭੁੱਲਾ ਜਨਮ ਗਵਾਏ, ਆਪਣੇ ਜਿੰਦ ਦਾਤੇ ਤੋਂ ਭੁੱਲਾ ਹੋਇਆ, ਉਸ ਪ੍ਰਮਾਤਮਾ ਤੋਂ ਵਿਛੜਿਆ ਹੋਇਆ ਜਿਹਨੇ ਉਹਨੂੰ ਜਿੰਦ ਬਖਸ਼ੀ ਹੈ, ਮਨੁੱਖ ਆਪਣਾ ਜਨਮ ਵਿਅਰਥ ਗਵਾਉਂਦਾ ਹੈ। ਗੁਰ ਤੇ ਸ਼ਾਂਤ ਸਹਿਜ ਸੁਖ ਬਾਣੀ, ਸੇਵਾ ਸਾਚੀ ਨਾਮ ਸਮਾਣੀ। ਸ਼ਬਦ ਮਿਲੈ ਪ੍ਰੀਤਮ ਸਦਾ ਧਿਆਏ, ਸਾਚ ਨਾਮ ਵਡਿਆਈ ਪਾਏ। ਹੇ ਭਾਈ, ਗੁਰੂ ਪਾਸੋਂ ਮਿਲੀ ਬਾਣੀ ਦੀ ਬਰਕਤ ਨਾਲ ਆਤਮਿਕ ਸ਼ਾਂਤੀ ਪ੍ਰਾਪਤ ਹੁੰਦੀ ਹੈ, ਆਤਮਿਕ ਅਡੋਲਤਾ ਦਾ ਆਨੰਦ ਮਿਲਦਾ ਹੈ। ਗੁਰੂ ਦੀ ਦੱਸੀ ਸੇਵਾ ਸਦਾ ਸਾਥ ਨਿਭਣ ਵਾਲੀ ਚੀਜ਼ ਹੈ। ਇਸ ਦੀ ਬਰਕਤ ਨਾਲ ਪ੍ਰਮਾਤਮਾ ਦੇ ਨਾਮ ਵਿੱਚ ਲੀਨਤਾ ਹੋ ਜਾਂਦੀ ਹੈ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜਿਆ ਰਹਿੰਦਾ ਹੈ, ਉਹ ਪ੍ਰੀਤਮ ਪ੍ਰਭੂ ਨੂੰ ਸਦਾ ਸਿਮਰਦਾ ਰਹਿੰਦਾ ਹੈ। ਸਦਾ ਥਿਰ ਪ੍ਰਭੂ ਦੇ ਨਾਮ 'ਚ ਲੀਨ ਹੋ ਕੇ ਪਰਲੋਕ ਦੇ ਵਿੱਚ ਇੱਜ਼ਤ ਖੱਟਦਾ ਹੈ। ਆਪੇ ਕਰਤਾ ਜੁਗ ਜੁਗ ਸੋਏ, ਨਦਰ ਕਰੇ ਮਿਲਾਵਾ ਹੋਏ। ਗੁਰਬਾਣੀ ਤੇ ਹਰ ਮਨ ਵਸਾਏ, ਨਾਨਕ ਸਾਚ ਰਤੇ ਪ੍ਰਭ ਆਪ ਮਿਲਾਏ। ਜਿਹੜਾ ਕਰਤਾਰ ਹਰੇਕ ਯੁੱਗ ਵਿੱਚ ਆਪ ਹੀ ਮੌਜੂਦ ਚੱਲਿਆ ਆ ਰਿਹਾ ਹੈ, ਜਿਸ ਮਨੁੱਖ ਦੇ ਉੱਤੇ ਉਹ ਕਰਤਾਰ ਮਿਹਰ ਦੀ ਨਿਗਾਹ ਕਰਦਾ ਹੈ, ਉਸ ਮਨੁੱਖ ਦਾ ਉਹਦੇ ਨਾਲ ਮਿਲਾਪ ਹੋ ਜਾਂਦਾ ਹੈ। ਉਹ ਮਨੁੱਖ ਗੁਰੂ ਦੀ ਬਾਣੀ ਦੀ ਬਰਕਤ ਨਾਲ ਪ੍ਰਮਾਤਮਾ ਨੂੰ ਆਪਣੇ ਮਨ ਵਿੱਚ ਵਸਾ ਲੈਂਦਾ ਹੈ। ਹੇ ਨਾਨਕ, ਜਿਨ੍ਹਾਂ ਮਨੁੱਖਾਂ ਨੂੰ ਪ੍ਰਭੂ ਨੇ ਆਪ ਆਪਣੇ ਚਰਨਾਂ ਦੇ ਵਿੱਚ ਮਿਲਾਇਆ ਹੈ, ਉਹ ਉਸ ਸਦਾ ਥਿਰ ਪ੍ਰਮਾਤਮਾ ਦੇ ਪ੍ਰੇਮ ਰੰਗ 'ਚ ਰੰਗੇ ਰਹਿੰਦੇ ਹਨ। ਧਨਾਸਰੀ ਮਹਿਲਾ ਤੀਜਾ। ਜਗ ਮੈਲਾ ਮੈਲੋ ਹੋਏ ਜਾਏ, ਆਵੈ ਜਾਏ ਦੂਜੈ ਲੁਭਾਏ। ਦੂਜੈ ਭਾਏ ਸਭ ਪਰਜ ਵਿਗੋਈ, ਮਨ ਮੁਖ ਚੋਟਾਂ ਖਾਏ ਆਪਣੀ ਪਤ ਖੋਈ। ਹੇ ਭਾਈ, ਮਾਇਆ ਦੇ ਮੋਹ ਵਿੱਚ ਫਸ ਕੇ ਜਗਤ ਮੈਲੇ ਜੀਵਨ ਵਾਲਾ ਹੋ ਜਾਂਦਾ ਹੈ, ਹੋਰ ਹੋਰ ਵਧੀਕ ਮੈਲੇ ਜੀਵਨ ਵਾਲਾ ਬਣਦਾ ਜਾਂਦਾ ਹੈ ਤੇ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਹੇ ਭਾਈ, ਮਾਇਆ ਦੇ ਮੋਹ 'ਚ ਫਸ ਕੇ ਸਾਰੀ ਲੁਕਾਈ ਖੁਆਰ ਹੁੰਦੀ ਹੈ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਮਾਇਆ ਦੇ ਮੋਹ ਦੀਆਂ ਸੱਟਾਂ ਖਾਂਦਾ ਤੇ ਆਪਣੀ ਇੱਜ਼ਤ ਗਵਾਉਂਦਾ ਹੈ। ਗੁਰ ਸੇਵਾ ਤੇ ਜਨ ਨਿਰਮਲ ਹੋਏ, ਅੰਤਰ ਨਾਮ ਵਸੈ ਪਤ ਉਤਮ ਹੋਏ। ਰਹਾਉ। ਗੁਰੂ ਦੀ ਦੱਸੀ ਸੇਵਾ ਦੇ ਰਾਹੀਂ ਮਨੁੱਖ ਪਵਿੱਤਰ ਜੀਵਨ ਵਾਲਾ ਬਣ ਜਾਂਦਾ ਹੈ। ਉਹਦੇ ਅੰਦਰ ਪ੍ਰਮਾਤਮਾ ਦਾ ਨਾਮ ਆ ਵਸਦਾ ਹੈ ਤੇ ਉਸ ਨੂੰ ਉੱਚੀ ਇੱਜ਼ਤ ਮਿਲਦੀ ਹੈ। ਗੁਰਮੁਖ ਉਬਰੇ ਹਰ ਸ਼ਰਣਾਈ, RAM ਨਾਮ ਰਾਤੇ ਭਗਤ ਦਿਰੜਾਈ। ਭਗਤ ਕਰੇ ਜਨ ਵਡਿਆਈ ਪਾਏ, ਸਾਚ ਰਤੇ ਸੁਖ ਸਹਿਜ ਸਮਾਏ। ਹੇ ਭਾਈ, ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਪ੍ਰਮਾਤਮਾ ਦੀ ਸ਼ਰਨ ਪੈ ਕੇ ਮਾਇਆ ਦੇ ਮੋਹ ਤੋਂ ਬਚ ਨਿਕਲਦੇ ਹਨ। ਉਹ ਪ੍ਰਮਾਤਮਾ ਦੇ ਨਾਮ ਵਿੱਚ ਮਗਨ ਰਹਿੰਦੇ ਹਨ, ਪ੍ਰਮਾਤਮਾ ਦੀ ਭਗਤੀ ਆਪਣੇ ਹਿਰਦੇ ਵਿੱਚ ਪੱਕੀ ਟਿਕਾਈ ਰੱਖਦੇ ਹਨ। ਜਿਹੜਾ ਮਨੁੱਖ ਪ੍ਰਮਾਤਮਾ ਦੀ ਭਗਤੀ ਕਰਦਾ ਹੈ, ਉਹ ਲੋਕ ਪਰਲੋਕ ਦੇ ਵਿੱਚ ਇੱਜ਼ਤ ਖੱਟਦਾ ਹੈ। ਭਾਵ ਕਿ ਉਸ ਮਨੁੱਖ ਦੀ ਇੱਜ਼ਤ ਸਦਾ ਹੀ ਬਣੀ ਰਹਿੰਦੀ ਆ, ਉਹਦੇ ਤੇ ਜਿੱਦਾਂ ਦੇ ਮਰਜ਼ੀ ਹਾਲਾਤ ਚੱਲ ਰਹੇ ਹੋਣ। ਜਿਹੜੇ ਮਨੁੱਖ ਸਦਾ ਥਿਰ ਪ੍ਰਭੂ ਦੇ ਪ੍ਰੇਮ ਰੰਗ 'ਚ ਰੰਗੇ ਰਹਿੰਦੇ ਆ, ਉਹ ਆਤਮਿਕ ਹੁਲਾਰਿਆਂ 'ਚ, ਆਤਮਿਕ ਅਡੋਲਤਾ ਦੇ ਵਿੱਚ ਮਸਤ ਰਹਿੰਦੇ ਆ, ਕਦੇ ਝੁਰਦੇ ਨਹੀਂ, ਕਦੇ ਚਿੰਤਾ ਦੇ ਵਿੱਚ ਨਹੀਂ ਹੁੰਦੇ। ਸਾਚੇ ਕਾ ਗਾਹਕ ਵਿਰਲਾ ਕੋ ਜਾਣ, ਗੁਰ ਕੈ ਸ਼ਬਦ ਆਪ ਪਛਾਣ। ਸਾਚੀ ਰਾਸ ਸਾਚਾ ਵਾਪਾਰ, ਸੋ ਧੰਨ ਪੁਰਖ ਜਿਸ ਨਾਮ ਪਿਆਰ। ਹੇ ਭਾਈ, ਫੇਰ ਵੀ ਸਦਾ ਥਿਰ ਪ੍ਰਭੂ ਦੇ ਨਾਲ ਮਿਲਾਪ ਦਾ ਚਾਹਵਾਨ ਕਿਸੇ ਵਿਰਲੇ ਮਨੁੱਖ ਨੂੰ ਹੀ ਸਮਝੋ। ਕੋਈ ਵਿਰਲਾ ਹੀ ਹੁੰਦਾ ਜਿਸ ਦੇ ਉੱਤੇ ਉਸ ਪ੍ਰਮਾਤਮਾ ਦੀ ਮਿਹਰ ਹੋਵੇ ਤੇ ਉਹ ਮਨੁੱਖ ਪ੍ਰਮਾਤਮਾ ਦੇ ਮਿਲਾਪ ਦਾ ਚਾਹਵਾਨ ਹੋ ਜੇ। ਪਰ ਜਿਹੜਾ ਵੀ ਉਹਦੇ ਮਿਲਾਪ ਦਾ ਚਾਹਵਾਨ ਹੁੰਦਾ ਹੈ, ਉਹ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਆਪਣੇ ਆਤਮਿਕ ਜੀਵਨ ਨੂੰ ਪਰਖਣ ਵਾਲਾ ਬਣ ਜਾਂਦਾ ਹੈ। ਭਾਵ ਕਿ ਉਹ ਆਪਣੇ ਅੰਦਰ ਝਾਤੀ ਮਾਰਨ ਜੋਗਾ ਹੋ ਜਾਂਦਾ, ਉਹਨੂੰ ਸਮਝ ਆ ਜਾਂਦੀ ਹੈ ਕਿ ਕਿਵੇਂ ਆਪਦੇ ਅੰਦਰ ਵੇਖਣਾ ਹੈ, ਕਿਵੇਂ ਆਪਣੇ ਜੀਵਨ ਨੂੰ ਵਿਚਾਰਨਾ ਹੈ ਗੁਰੂ ਦੀਆਂ ਸਿੱਖਿਆਵਾਂ ਦੀ ਕਸਵੱਟੀ ਤੇ। ਕਿ ਇੱਕ ਪਾਸੇ ਗੁਰੂ ਦੀਆਂ ਸਿੱਖਿਆਵਾਂ ਨੇ, ਗੁਰੂ ਵੱਲੋਂ ਦੱਸਿਆ ਹੋਇਆ ਜੀਵਨ ਹੈ, ਜੀਵਨ ਜਾਂਚ ਹੈ, ਜੀਵਨ ਸ਼ੈਲੀ ਹੈ। ਇੱਕ ਪਾਸੇ ਇਹ ਮੇਰਾ ਜੀਵਨ ਹੈ ਕਿ ਗੁਰੂ ਇਹ ਕਹਿੰਦਾ ਕਿ ਇੱਦਾਂ ਦੇ ਬਣੋ, ਮੈਂ ਇੱਦਾਂ ਦਾ ਹਾਂ। ਜਿਵੇਂ ਜਿਵੇਂ ਅਸੀਂ ਗੁਰਬਾਣੀ ਪੜ੍ਹਦੇ ਜਾਂਦੇ ਹਾਂ, ਸਾਡੇ 'ਚ ਇਹ ਫਰਕ ਕਰਨ ਦਾ ਤਰੀਕਾ ਸਮਝ ਆ ਜਾਂਦਾ ਹੈ। ਜਦੋਂ ਇੰਨਾ ਸਮਝ ਆ ਗਿਆ ਤਾਂ ਅਸੀਂ ਸੋਚਣ ਲੱਗਦੇ ਹਾਂ ਕਿ ਠੀਕ ਹੈ, ਗੁਰੂ ਇੰਜ ਦਾ ਸਾਨੂੰ ਬਣਾਉਣਾ ਚਾਹੁੰਦਾ, ਅਸੀਂ ਇੰਜ ਦੇ ਹੈਗੇ ਹਾਂ, ਆਹ ਆਹ ਕਮੀਆਂ ਨੇ, ਹੌਲੀ ਹੌਲੀ ਇਹਨਾਂ ਨੂੰ ਦੂਰ ਕਰੀਏ। ਤੇ ਪ੍ਰਮਾਤਮਾ ਤੁਹਾਡੀ ਬਾਂਹ ਫੜਦਾ ਹੈ ਆਪ, ਕਿਉਂਕਿ ਉਸੇ ਨੇ ਤੁਹਾਨੂੰ ਗੁਰੂ ਦੇ ਲੜ ਲਾਇਆ, ਉਸੇ ਨੇ ਤੁਹਾਡੇ ਅੰਦਰ ਇਹ ਚਿੰਗਾਰੀ ਪੈਦਾ ਕੀਤੀ ਕਿ ਗੁਰਬਾਣੀ ਦੇ ਲੜ ਲੱਗੀਏ, ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਉਹਦੀ ਮਿਹਰ ਨਾਲ ਹੀ ਤੁਸੀਂ ਆਪਣੇ ਜੀਵਨ ਨੂੰ ਗੁਰੂ ਦੇ ਵੱਲੋਂ ਦੱਸੇ ਹੋਏ ਜੀਵਨ ਦੇ ਨਾਲ ਤੁਲਨਾ ਕਰਨ ਜੋਗੇ ਹੋਏ, ਤੁਲਨਾ ਕੀਤੀ, ਕਮੀਆਂ ਲੱਭਣ ਜੋਗੇ ਹੋਏ ਤੇ ਉਹਨਾਂ ਕਮੀਆਂ ਨੂੰ ਪੂਰੀਆਂ ਕਰਨ ਦੇ ਵਿੱਚ ਵੀ ਪ੍ਰਮਾਤਮਾ ਤੁਹਾਡੀ ਸਹਾਇਤਾ ਕਰੇਗਾ। ਪਰ ਮਹੱਤਵਪੂਰਨ ਗੱਲ ਜਿਹੜੀ ਇੱਥੇ ਸਮਝਣ ਵਾਲੀ ਹੈ ਕਿ ਗੁਰ ਕੈ ਸ਼ਬਦ ਆਪ ਪਛਾਣ, ਗੁਰੂ ਦੇ ਸ਼ਬਦ ਰਾਹੀਂ, ਗੁਰੂ ਦੀਆਂ ਸਿੱਖਿਆਵਾਂ ਰਾਹੀਂ ਆਪਣੇ ਜੀਵਨ ਨੂੰ ਪਰਖਣ ਵਾਲੇ ਬਣੀਏ।
ਸਾਚੀ ਰਾਸ ਸਾਚਾ ਵਪਾਰ, ਸੋ ਧੰਨ ਪੁਰਖ ਜਿਸ ਨਾਮ ਪਿਆਰ। ਉਹ ਮਨੁੱਖ ਸਦਾ ਥਿਰ ਹਰ ਨਾਮ ਦੀ ਪੂੰਜੀ ਆਪਣੇ ਅੰਦਰ ਸਾਂਭ ਕੇ ਰੱਖਦਾ, ਜਿਹੜਾ ਪ੍ਰਭੂ ਨਾਲ ਮਿਲਾਪ ਦਾ ਚਾਹਵਾਨ ਹੋਵੇ। ਉਹ ਮਨੁੱਖ ਸਦਾ ਸਾਥ ਨਿਭਾਉਣ ਵਾਲਾ ਹਰ ਨਾਮ ਸਿਮਰਨ ਦਾ ਵਪਾਰ ਕਰਦਾ ਹੈ। ਹੇ ਭਾਈ, ਉਹ ਮਨੁੱਖ ਭਾਗਾਂ ਵਾਲਾ ਹੈ ਜਿਸ ਦਾ ਪਿਆਰ ਪ੍ਰਮਾਤਮਾ ਦੇ ਨਾਮ ਵਿੱਚ ਪੈ ਜਾਂਦਾ ਹੈ। ਤਿਨ ਪ੍ਰਭ ਸਾਚੈ ਇਕ ਸੱਚ ਲਾਏ, ਊਤਮ ਬਾਣੀ ਸ਼ਬਦ ਸੁਣਾਏ। ਪ੍ਰਭ ਸਾਚੇ ਕੀ ਸਾਚੀ ਕਾਰ, ਨਾਨਕ ਨਾਮ ਸਵਾਰਨ ਹਾਰ। ਹੇ ਭਾਈ, ਉਸ ਸਦਾ ਥਿਰ ਪ੍ਰਭੂ ਨੇ ਕਈ ਮਨੁੱਖਾਂ ਨੂੰ ਆਪਣੇ ਸਦਾ ਥਿਰ ਨਾਮ ਦੇ ਵਿੱਚ ਜੋੜਿਆ ਹੋਇਆ ਹੈ। ਉਹਨਾਂ ਨੂੰ ਗੁਰੂ ਦੀ ਬਾਣੀ, ਗੁਰੂ ਦਾ ਸ਼ਬਦ ਉਹ ਪ੍ਰਮਾਤਮਾ ਸੁਣਾਉਂਦਾ ਹੈ ਤੇ ਪਵਿੱਤਰ ਜੀਵਨ ਵਾਲੇ ਬਣਾ ਦਿੰਦਾ ਹੈ। ਹੇ ਨਾਨਕ, ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦੀ ਇਹ ਅਟਲ ਮਰਿਆਦਾ ਹੈ ਕਿ ਉਹ ਆਪਣੇ ਨਾਮ ਵਿੱਚ ਜੋੜ ਕੇ ਜੀਵਾਂ ਦੇ ਜੀਵਨ ਸੋਹਣੇ ਬਣਾ ਦੇਣ ਵਾਲਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 664ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਅੱਜ ਦੇ ਅੰਗ ਦੀ ਗੁਰਬਾਣੀ ਤੋਂ ਸਿੱਖਿਆ ਲੈ ਕੇ ਅਸੀਂ ਆਪਣੇ ਜੀਵਨ ਨੂੰ ਗੁਰੂ ਦੀਆਂ ਸਿੱਖਿਆਵਾਂ ਦੀ ਕਸਵੱਟੀ ਦੇ ਉੱਤੇ ਪਰਖੀਏ, ਅੰਦਰੋਂ ਕਮੀਆਂ ਨੂੰ ਲੱਭੀਏ ਤੇ ਉਸ ਪ੍ਰਮਾਤਮਾ ਦਾ ਸਾਥ ਲੋਚੀਏ ਉਹਨਾਂ ਕਮੀਆਂ ਨੂੰ ਪੂਰਿਆਂ ਕਰਨ ਦੇ ਵਿੱਚ। ਬਹੁਤਾ ਪੈਸਾ ਕਮਾਉਣ ਦੀ ਤਾਂਘ ਜੇ ਸਾਡੇ ਅੰਦਰ ਹੈਗੀ ਹੈ, ਉਹਨੂੰ ਵਿਚਾਰੀਏ ਤੇ ਸੋਚਣ ਦੀ ਕੋਸ਼ਿਸ਼ ਕਰੀਏ ਕਿ ਉਹ ਤਾਂਘ ਸਾਨੂੰ ਸ਼ਾਂਤੀ ਦੇ ਰਹੀ ਹੈ ਕਿ ਅਸ਼ਾਂਤੀ ਦੇ ਰਹੀ ਹੈ। ਕਿਤੇ ਉਹ ਤਾਂਘ, ਕਿਤੇ ਵਧੇਰੀਆਂ ਵਸਤੂਆਂ ਦੀ ਲਾਲਸਾ ਸਾਡੇ ਲਈ ਚਿੰਤਾਵਾਂ ਦਾ ਕਾਰਨ ਤੇ ਨਹੀਂ ਬਣੀ ਹੋਈ। ਵਿਚਾਰਾਂਗੇ ਤਾਂ ਹੀ ਇਸ ਜਾਲ ਦੇ ਵਿੱਚੋਂ ਬਾਹਰ ਨਿਕਲ ਸਕਾਂਗੇ। ਸੋ ਪ੍ਰਮਾਤਮਾ ਸਾਨੂੰ ਆਪਣੇ ਜੀਵਨ ਨੂੰ ਪਰਖਣ ਦੀ, ਗੁਰੂ ਦੀਆਂ ਸਿੱਖਿਆਵਾਂ ਨੂੰ ਵਿਚਾਰਨ ਦੀ ਸਮਰੱਥਾ ਪ੍ਰਦਾਨ ਕਰੇ। ਇਸੇ ਅਰਦਾਸ ਬੇਨਤੀ ਦੇ ਨਾਲ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।